ਜਿਹੜੇ ਕਹਿੰਦੇ ਸੂਬਾ ਸਿੰਘ ਸਾਡਾ ਹੀਰੋ ਆ।
ਹਾਂ।
ਆ ਤਰਨ ਤਾਰਨ ਦੇ ਕੋਲ ਪਿੰਡ ਹੈ ਕੋਟ ਜਸਪਤ ਉਥੋਂ ਦਾ ਬਲਵਿੰਦਰ ਸਿੰਘ ਬਿੰਦਾ ਪੁੱਤਰ ਸਵਰਨ ਸਿੰਘ, ਐਫ ਆਈ ਆਰ ਨੰਬਰ ਚੁਤਾਲੀ ਬਟਾ ਬਾਨਵੇਂ।
ਜੀ, ਹਾਂ। ਵਾਹ।
ਜਸਬੀਰ ਸਿੰਘ ਅਮਰੀਕ ਸਿੰਘ ਤੂਤ ਵਲਟੋਹਾ ਐਫ ਆਈ ਆਰ ਨੰਬਰ ਬਵੰਜਾ ਬਟਾ ਬਾਨਵੇਂ, Suba Singh S H O Khalra.
ਜੀ, ਹੂੰ ਹੂੰ।
ਔਰ ਜਸਬੀਰ ਸਿੰਘ ਜਿਹੜਾ ਸੀ ਸੋਲਾਂ ਸਾਲ ਦਾ ਸਕੂਲੀ ਬੱਚਾ ਸੀ।
ਓਹ।
ਹੁਣ ਇਹ ਦੱਸੋ ਵੀ ਇਹ ਇਹ ਕੋਈ ਖਾਲਿਸਤਾਨ ਮੰਗਦਾ ਸੀ?
ਹੂੰ।
ਸਕੂਲ ਦੇ ਬੱਚਿਆਂ ਨੂੰ ਤਾਂ ਸਮਝ ਵੀ ਨਹੀਂ ਹੁੰਦੀ।
ਹੂੰ।
ਅੱਗੇ ਦੇਖੋ, Suba Singh S H O Jhabal, F I R ਦਸ ਬਟਾ ਤਿਰਾਨਵੇਂ।
ਜੀ।
ਸੁਖਜਿੰਦਰ ਸਿੰਘ ਨੀਟੂ ਵੀਹ ਸਾਲ ਦਾ, ਤਾਰੀ ਉੱਨੀ ਸਾਲ ਦਾ, ਜੈਮਲ ਸਿੰਘ ਸੁਰਜਨ ਸਿੰਘ ਮੰਡਾਲਾ ਵੀ ਇਹ ਨਾਲ ਇਹ ਨਾਲ ਇੱਕ ਬੰਦਾ ਹੋਰ, ਬੰਦੇ ਦੋ ਮਾਰੇ ਆ, ਇਹ ਪੰਜ ਵੜਦੇ ਆ।
ਹੂੰ। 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 ਆਹ। ਹਾਂ।
ਇਹਨਾਂ ਦੇ ਨਾਲ ਇੱਕ ਬੰਡਾਲੇ ਦਾ ਤੇ ਇੱਕ ਬੰਦਾ ਹੋਰ ਮਾਰਤਾ, ਕਹਿੰਦੇ ਜੀ ਚਾਰ ਅਣਪਛਾਤੇ ਮਾਰੇ।
ਚਾਰ ਅਣਪਛਾਤੇ ਮਾਰੇ।
ਇਹ ਮੇਰੇ ਕੋਲ ਕੋਈ ਗੱਲ, ਮੇਰੇ ਨਾਲ ਜਦੋਂ ਮਰਜ਼ੀ ਜੇ ਕੋਈ ਗੱਲ ਦਾ ਖੰਡਨ ਕਰਨਾ ਚਾਹਵੇ ਤੇ ਮੇਰੇ ਨਾਲ ਸੰਪਰਕ ਕਰਕੇ ਲਾਈਵ ਡਿਬੇਟ ਚ ਆ ਜਾਵੇ।
ਆਹ।
ਸੂਬਾ ਸਿੰਘ ਐਸਐਚਓ ਵਲਟੋਹਾ, ਜਗਤਾਰ ਸਿੰਘ ਪਿੰਡ ਬੁੱਗਾ, ਸੁਖਦੇਵ ਸਿੰਘ ਰੇਸ਼ਮ ਸਿੰਘ ਸ਼ਹੀਦ ਪੱਟੀ ਲਾਗੇ ਅਠਾਈ ਸਾਲ ਦਾ, ਸੁਵਿੰਦਰ ਸ਼ਿੰਦਾ ਸਨ of Balla Singh Bandala ਇਹਦੇ ਨਾਲ ਹੀ ਇਹ ਪ- ਪੰਜ ਬੰਦੇ ਮੁਕਾਬਲੇ 'ਚ ਮਾਰੇ ਆ ਇਸ ਐਫ ਆਈ ਆਰ 'ਚ।
ਜੀ।
ਸੁਖਦੇਵ ਸਿੰਘ ਦੇ ਦੋ ਅੰਕਲ ਬਲਕਾਰ ਸਿੰਘ ਜੰਡ ਤੇ ਸੰਤੋਖ ਸਿੰਘ ਲੌਕਾ ਫੜ ਕੇ ਮਾਰੇ।
ਹੂੰ।
ਇਹ ਸਾਰੇ ਸੂਬੇ ਦੀਆਂ ਕਰਤੂਤਾਂ।
ਹੂੰ।
ਸੂਬਾ ਸਿੰਘ ਐਸਐਚਓ ਵਲਟੋਹਾ, ਰਛਪਾਲ ਸਿੰਘ ਪਾਲਾ ਪੱਤੀ ਨਿਹਾਲੇ ਕੀ, ਇਹਨੂੰ ਸੂਬੇ ਨੇ ਵਰਪਾਲ ਪਿੰਡ ਤੋਂ ਐਸਐਚਓ ਵਲਟੋਹਾ ਆਉਂਦਿਆਂ ਘਰੋਂ ਬਾਹਾਂ ਬੰਨ੍ਹ ਕੇ ਖੜਿਆ ਗਿਆਰਾਂ ਜੂਨ ਬਾਨਵੇਂ ਨੂੰ ਔਰ ਮੁਕਾਬਲਾ ਬਣਾਇਆ ਤੇਰਾਂ ਜੂਨ ਬਾਨਵੇਂ ਨੂੰ।
ਹੂੰ। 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 ਓਹੋ।
ਐਫ ਆਈ ਆਰ ਨੰਬਰ ਇੱਕ ਸੌ ਸਤਵੰਜਾ ਬਟਾ ਇਕਾਨਵੇਂ, Suba Singh S H O Jhabal, Balwinder Singh Binda Gaggo ਬੂਆ।
ਹੂੰ।
ਬਲਵਿੰਦਰ ਸਿੰਘ ਬਿੰਦਾ ਗੱਗੋ ਬੂਆ ਤੇ ਸ਼ੱਕ ਕੀਤਾ ਜਾਂਦਾ ਸੀ ਉਹਦੇ ਕੋਲ ਕੁਝ ਬੰਦੇ ਆਉਂਦੇ ਆ।
ਹੂੰ।
ਜੇ ਸ਼ੱਕ ਕੀਤਾ ਜਾਂਦਾ ਕੁਝ ਬੰਦੇ ਆਉਂਦੇ ਆ, ਤੁਹਾਡਾ ਇੰਟੈਲੀਜੈਂਸ ਵਿੰਗ, ਤੁਹਾਡਾ ਸੀਆਈਡੀ ਵਿੰਗ ਕੀ ਕਰਦਾ?
ਹੂੰ।
ਉਹਨੂੰ ਆਏ ਬੰਦਿਆਂ ਸਮੇਤ ਫੜੋ।
ਬਿਲਕੁਲ।
ਬਲਵਿੰਦਰ ਸਿੰਘ ਬ- ਗੱਗੋ ਬੂਹੇ ਨੂੰ ਜਦੋਂ ਕਿਤੇ ਉਹ ਪਿੰਡ 'ਚ ਸੀ, ਉਹਨੂੰ ਘੇਰਨ ਵਾਸਤੇ ਅਜੀਤ ਸਿੰਘ ਸੰਧੂ, ਖੂਬੀ ਰਾਮ, ਸੂਬਾ ਸਿੰਘ, ਮਾਣੋ ਚਾਲ, ਜੇ ਉਹ ਸਾਰੇ ਹੀ, ਸਾਰਾ ਪਿੰਡ ਘੇਰ ਲਿਆ।
ਹੂੰ। ਆਹ।
ਔਰ ਬਲਵਿੰਦਰ ਸਿੰਘ ਦੀ ਮਾਂ ਗੁਰਮੇਜ ਕੌਰ ਨੂੰ ਅੱਗੇ ਲਾ ਕੇ ਕਹਿੰਦੇ ਵੀ ਸਾਨੂੰ ਤੂੰ ਦੱਸ ਕਿੱਥੇ ਲੁਕਿਆ।
ਹੂੰ।
ਉਹ ਕਹਿੰਦੀ ਮੈਂ ਇਦਾਂ ਕਿਵੇਂ ਦੱਸ ਸਕਦੀ ਹਾਂ?
ਹੂੰ।
ਮੌਕੇ ਤੇ ਗੁਰਮੇਜ ਕੌਰ ਨੂੰ ਗੋਲੀ ਮਾਰਤੀ ਗਈ।
ਉਹਦੀ ਮਾਂ ਨੂੰ?
ਉਹਦੀ ਮਾਂ ਨੂੰ, ਬਲਵਿੰਦਰ ਸਿੰਘ ਦੀ ਮਾਂ।
ਓਹੋ।
ਕੋਈ ਪੁਲਿਸ ਅਧਿਕਾਰੀ ਜਿਹੜੇ ਆਪਣੇ ਆਪ ਨੂੰ ਬਹੁਤ ਇੰਟੈਲੀਜੈਂਟ ਸਮਝਦੇ ਆ, ਜਿਹੜੇ ਕਹਿੰਦੇ ਵੀ ਸਾਰਾ ਸਿਸਟਮ ਅਸੀਂ ਆਪਰੇਟ ਕੀਤਾ, ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ, ਉਹ ਸਿਸਟਮ ਤੁਹਾਡਾ ਨੰਗਾ ਹੋ ਗਿਆ ਬਹੁਤ ਦੇਰ ਪਹਿਲਾਂ।
ਹੂੰ।
ਮੈਂ ਤੇ ਰਿਪੀਟ ਹੀ ਕਰ ਰਿਹਾ।
ਹੂੰ।
ਉਹ ਮੇਰੇ ਨਾਲ ਆ ਕੇ ਗੱਲ ਕਰ ਸਕਦਾ।
ਹੂੰ।
ਗੁਰਮੇਜ ਕੌਰ ਨੂੰ ਗੋਲੀ ਮਾਰਤੀ, ਬਲਵਿੰਦਰ ਸਿੰਘ ਨੂੰ ਮਾਰਤਾ।
ਬਲਵਿੰਦਰ ਦਾ ਦੋਸ਼ ਸਿਰਫ ਇੰਨਾ ਸੀ ਵੀ ਉਹਦੇ ਕੋਲ ਪ੍ਰਸ਼ਾਦਾ ਛਕਣ ਵਾਸਤੇ ਕੋਈ ਆਇਆ ਹੋਊਗਾ।
ਮੈਂ ਕਿਹਾ ਜੀ ਕੋਈ ਵੀ ਆਉਂਦਾ ਹੋਵੇ, ਬਲਵਿੰਦਰ ਸਿੰਘ ਕੋਲ ਜੇ ਕਾਨੂੰਨ ਦੇ ਮੁਤਾਬਕ ਦੋਸ਼ੀ ਸੀ ਤੇ ਬਲਵਿੰਦਰ ਸਿੰਘ ਨੂੰ ਤੁਸੀਂ ਸਜ਼ਾ ਦੇਤੀ ਗੋਲੀ ਮਾਰ ਕੇ, ਜਿਹੜਾ ਸੂਬਾ ਸਿੰਘ ਹਜ਼ਾਰ ਮੁੰਡੇ ਦਾ ਕਾਤਲ ਸੀ, ਸੂਬਾ ਸਿੰਘ ਨੂੰ ਵੀ ਗੋਲੀ ਮਾਰ ਦੇਣੀ ਚਾਹੀਦੀ ਉਦੋਂ।
ਹਾਂ। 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 ਹਾਂ, ਬਿਲਕੁਲ।
ਦੇਸ਼ ਦਾ ਸੰਵਿਧਾਨ ਤੇ ਕਾਨੂੰਨ ਤੇ ਇਹੋ ਹੀ ਕਹਿੰਦਾ।
ਹੂੰ।